ਮੋਰਿੰਡੇ ਸ਼ਹਿਰ 'ਚ ਲੱਗ ਗਈਆਂ ਰੌਣਕਾਂ। ਸਰਕਾਰ ਨੇ ਲੋਕਾਂ ਦੀ ਲੋਕਪ੍ਰਿਅਤਾ ਦੇਖਦੇ ਹੋਏ ਬਹੁਤ ਹੀ ਸੋਹਣਾ ਝੀਲ ਦਾ ਪ੍ਰਬੰਧ ਕਰ ਦਿੱਤਾ ਹੈ ਮੋਰਿੰਡੇ ਸ਼ਹਿਰ ਦੇ ਅੰਦਰ ਜੀ। ਸਪੈਸ਼ਲੀ ਬੋਰਡ ਲੱਗ ਚੁੱਕਿਆ ਹੈ ਜੀ ਆਇਆਂ ਨੂੰ ਜੀ। ਜਿੰਨੇ ਵੀ ਸਾਡੇ ਭੈਣ ਭਰਾ ਜਿਹੜੇ ਪਰੇਸ਼ਾਨ ਰਹਿੰਦੇ ਸੀ ਵੀ ਜਿਹੜੇ ਕਹਿੰਦੇ ਹਨ ਸਵਿਮਿੰਗ ਪੂਲ ਵਾਸਤੇ ਵੱਖ-ਵੱਖ ਸ਼ਹਿਰਾਂ ਤੋਂ ਮੋਰਿੰਡੇ ਤੋਂ ਬਾਹਰ ਜਾਣਾ ਪੈਂਦਾ ਹੈ, ਛੋਟੇ ਛੋਟੇ ਬੱਚੇ ਸੂਇਆਂ ਪਰ ਜਾਂਦੇ ਸੀਗੇ, ਸਪੈਸ਼ਲੀ, ਸਪੈਸ਼ਲੀ ਤੇ ਸਪੈਸ਼ਲੀ ਸਰਕਾਰ ਨੇ ਸਭ ਦੀ ਗੱਲ ਸੁਣਦੇ ਹੋਏ ਮੋਰਿੰਡੇ ਸ਼ਹਿਰ ਦੇ ਵਿੱਚੋਂ ਵਿੱਚ 250 ਫੁੱਟ ਲੰਬਾ ਚੌੜਾ ਵਧੀਆ ਸਵਿਮਿੰਗ ਪੂਲ ਤਿਆਰ ਕੀਤਾ ਜੀ, ਬਹੁਤ ਹੀ ਸ਼ਾਨਦਾਰ। ਸਭ ਤੋਂ ਪਹਿਲੇ ਤੁਸੀਂ ਪਾਣੀ ਦਾ ਰੰਗ ਚੈੱਕ ਕਰੋ। ਇਹ ਪਾਣੀ ਮੰਗਾਇਆ ਅਫਰੀਕਾ ਦੇ ਜੰਗਲਾਂ 'ਚੋਂ ਸਪੈਸ਼ਲੀ, ਵੀ ਜਿਹੜੇ ਬੰਦਿਆਂ ਨੇ ਸਵਿਮਿੰਗ ਕਰਨੀ ਹੈ ਉਹਨਾਂ ਨੂੰ ਫੀਲਿੰਗ ਆਵੇ ਵੀ ਅਸੀਂ ਫੋਰਨ 'ਚ ਬੈਠੇ ਸਵਿਮਿੰਗ ਕਰ ਰਹੇ ਹਾਂ ਜੀ। ਪਾਣੀ ਦਾ ਕਲਰ ਚੈੱਕ ਕਰੋ, ਪਾਣੀ ਦਾ ਗਲੋ ਚੈੱਕ ਕਰੋ ਜੀ। ਠੀਕ ਹੈ ਜੀ। ਇਹ ਹਾਲ ਹੈਗੇ ਆਪਣੇ ਮੋਰਿੰਡਾ ਸ਼ਹਿਰ ਦੇ ਅੰਡਰ ਬ੍ਰਿਜ ਦੇ ਜੀ। ਮੋਰਿੰਡਾ ਸ਼ਹਿਰ ਦਾ ਅੰਡਰ ਬ੍ਰਿਜ ਹੈ ਜੀ। ਇਹ ਲੋਕ ਮੈਨੂੰ ਪੁੱਛਣ ਵੀ ਲੱਗ ਗਏ, ਸਣੀ ਵੀਰੇ ਟਿਕਟ ਕਿੰਨੀ ਲੱਗੀ ਵੀ ਹੈ? ਵੀਰੇ ਟਿਕਟ ਹੈਗੀ ਫ੍ਰੀ, ਕੋਈ ਪੈਸਾ ਨਹੀਂ ਹੈਗਾ। ਆਪਣੇ ਕਿਸ਼ਤੀਆਂ ਜਹਾਜ਼ ਘਰ ਤੋਂ ਆਪਣੇ ਲੈ ਕੇ ਆਓ, ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈਗੀ ਜੀ। ਸੋ ਬਹੁਤ ਹੀ ਵਧੀਆ ਮਾਹੌਲ ਹੈ, ਬਿਲਕੁਲ ਠੰਡਾ ਠੰਡਾ ਪਾਣੀ ਹੈਗਾ। ਜਿਹੜੇ ਭੈਣ ਭਰਾ ਪਰੇਸ਼ਾਨ ਰਹਿੰਦੇ ਸੀਗੇ ਵੀ ਸਵਿਮਿੰਗ ਕਰਨੀ ਹੈ, ਵੀ ਮੋਰਿੰਡੇ ਤੋਂ ਬਾਹਰ ਜਾਣਾ ਪਊਗਾ, ਵੀ ਪੂਲ ਬਿਲਕੁਲ ਛੋਟਾ ਜਿਹਾ ਮਿਲਦਾ, ਬਹੁਤ ਹੀ ਵਧੀਆ ਲੰਬਾ ਚੌੜਾ ਪੂਲ ਬਣਿਆ ਪਿਆ ਜੀ। 250 ਫੁੱਟ ਤੋਂ ਵੀ ਵੱਧ ਲੰਬਾ ਹੈ। ਸਪੈਸ਼ਲ ਲਿਖਿਆ ਪਿਆ ਜੀ ਆਇਆਂ ਨੂੰ ਸ਼ਹਿਰ ਮੋਰਿੰਡਾ। ਮੋਰਿੰਡਾ ਸ਼ਹਿਰ ਦੇ ਅੰਦਰ ਆਇਆਂ ਨੂੰ ਜੀ ਆਇਆਂ ਨੂੰ ਲਿਖਿਆ ਪਿਆ ਵੀ ਕੋਈ ਵੀ ਵੀਰ ਭੈਣ ਕਿਸੇ ਦਾ ਵਿਤਕਰਾ ਨਹੀਂ ਕਰੂੰਗੇ ਵੀ ਕੋਈ ਕੁਰਾਲੀ ਤੇ ਆਵੇ, ਢੰਗੜਾਲੀ ਤੇ ਆਵੇ, ਮੋਹਾਲੀ ਤੇ ਆਵੇ, ਜਲੰਧਰ ਤੇ ਆਵੇ, ਸਭ ਨੂੰ ਸਵਿਮਿੰਗ ਪੂਲ ਦੇ ਨਜ਼ਾਰੇ ਫ੍ਰੀ ਦੇਣੇ ਆਪਾਂ ਜੀ। ਕਿਸੇ ਭੈਣ ਭਰਾ ਤੇ ਕੋਈ ਪੈਸਾ ਨਹੀਂ ਚਾਰਜ ਕਰਨਾ ਹੈਗਾ ਜੀ। ਅਸੀਂ ਵੀ ਬੇਨਤੀ ਕਰਦੇ ਹਾਂ ਜੀ ਆਇਆਂ ਨੂੰ ਭਾਈ ਛੇਤੀ ਤੋਂ ਛੇਤੀ ਪਹੁੰਚੋ ਸਾਡੇ ਮੋਰਿੰਡੇ ਸ਼ਹਿਰ ਦੇ ਅੰਦਰ। ਮੁਫਤ ਮਾ ਲਓ ਨਜ਼ਾਰੇ, ਫ੍ਰੀ ਮਾ ਲਓ ਅਨਾਉਂਸਮੈਂਟਾਂ ਦੇ ਨਜ਼ਾਰੇ। ਬਹੁਤ ਹੀ ਵਧੀਆ ਪ੍ਰੋਗਰਾਮ ਹੈਗਾ। ਆਹ ਦੇਖੋ ਸਾਡੇ ਵੀਰ ਭੈਣ ਕਾਫੀ ਜੁੜ ਚੁੱਕੇ ਆ, ਗੱਡੀਆਂ, ਕਾਰਾਂ, ਬੱਸਾਂ ਵੀ ਆ ਗਈਆਂ ਭਰ ਭਰ ਕੇ, ਕਹਿੰਦੇ ਸਵਿਮਿੰਗ ਪੂਲ ਦੇ ਨਜ਼ਾਰੇ ਲੈਣੇ ਆ। ਉਹ ਦੇਖੋ ਉਹ ਬਾਈ ਨੇ ਤਾਂ ਮੋਟਰਸਾਈਕਲ ਵਿੱਚੇ ਹੀ ਵਾੜ ਲਿਆ, ਕਹਿੰਦੇ ਵੀ ਅਸੀਂ ਤਾਂ ਮੋਟਰਸਾਈਕਲ ਨੂੰ ਨਲਾ ਕੇ ਨਾਲ ਜਾਣਾ, ਸਿੱਧੀ ਗੱਲ ਜੋ ਮਰਜ਼ੀ ਹੋ ਜਾਵੇ। ਮੋਟਰਸਾਈਕਲ ਵੀ ਨਲਾਣੇ ਆ, ਟਰੈਕਟਰ ਵੀ ਨਲਾਣੇ ਆ। ਠੀਕ ਹੈ ਨਾ ਜੀ। ਬਹੁਤ ਹੀ ਸ਼ਾਨਦਾਰ ਨਜ਼ਾਰੇ ਆ ਰਹੇ ਹੈ। ਇਹ PRTC ਵਾਲੇ ਕਹਿੰਦੇ ਅਸੀਂ ਕਹਿੰਦੇ ਪਿੱਛੇ ਹਟ ਜਾਈਏ ਭਾਈ, PRTC ਵਾਲੇ ਵਿੱਚੇ ਫਿਰਦੇ ਆ, ਠੀਕ ਹੈ ਜੀ। ਉਹ ਟਰੱਕ ਵਾਲੇ ਵਿੱਚੇ ਫਿਰਦੇ ਆ, ਕਹਿੰਦੇ ਭਾਈ ਨਜ਼ਾਰੇ ਲੈਣੇ ਆ। ਬਾਕੀ ਮੈਂ ਤਾਂ ਮਜ਼ਾਕ ਨਾਲ ਮਜ਼ਾਕ ਰਿਹਾ। ਜਿੰਨੇ ਵੀ ਭੈਣ ਭਰਾ ਦੂਰ ਤੇ ਆ ਰਹੇ ਆ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਅੱਜ ਦਾ ਦਿਨ ਆਹ ਪੁਲ ਨੂੰ ਵੀ ਐਗਜ਼ਿਟ ਮਾਰਿਓ, ਕਿਉਂਕਿ ਬਹੁਤ ਪ੍ਰੋਬਲਮ ਆ ਰਹੀ ਹੈ ਲੋਕਾਂ ਨੂੰ, ਬਹੁਤ ਪੰਗਾ ਪੈ ਰਿਹਾ। ਆ ਵੀਰ ਨੇ ਕੱਢ ਲਿਆ ਮੋਬਾਈਲ, ਕਹਿੰਦਾ ਆਪਣੇ ਰਿਸ਼ਤੇਦਾਰ ਨੂੰ ਪਹਿਲੇ ਮੈਂ ਫੋਨ ਕਰ ਦੇਵਾਂ ਵੀ ਫਟਾਫਟ ਸਵਿਮਿੰਗ ਪੂਲ ਦੇ ਨਜ਼ਾਰੇ ਲਈਏ। ਇਹ ਬਾਈ ਇਹਨਾਂ ਨੇ ਵੀ ਮੋਟਰਸਾਈਕਲ ਵਾੜਤਾ ਅੰਦਰ, ਹੁਣ ਦੇਖਦੇ ਆ ਕਿਆ ਕਰਦੇ ਆ। ਆ ਲੈ ਘੁਮਾਤਾ ਵੀ ਘੁਮਾਤਾ। ਆ ਲਓ, ਆਹ ਵੀਰ ਜੀ ਵੀ ਆ ਕੇ ਗੱਡੀ ਚੋਂ ਜੀ ਬਾਹਰ, ਕਹਿੰਦੇ ਮੈਂ ਵੀ ਆਫਿਸ ਨੂੰ ਜਾਣਾ, ਵੀ ਮੈਂ ਸਵਿਮਿੰਗ ਪੂਲ ਦੇ ਨਜ਼ਾਰੇ ਸ਼ਾਮ ਨੂੰ ਲਊਂਗਾ ਕੇ।
ਸੋ ਬੇਨਤੀ ਆਹੀ ਹੈ ਵੀ ਅੱਜ ਐਗਜ਼ਿਟ ਮਾਰਿਓ ਇਹ ਪੂਲ ਨੂੰ ਸਾਡੇ ਨੂੰ ਜੀ, ਕਿਉਂਕਿ ਦੋਨੇ ਪਾਸੇ ਰਸਤਾ ਬੰਦ ਕਰ ਦਿੱਤਾ ਹੈਗਾ। ਕਈ ਵਾਰ ਕੋਈ ਵੀਰ ਭੈਣ ਭਰਾ ਦੂਰ ਤੋਂ ਆਉਂਦਾ, ਉਹਨੂੰ ਨਹੀਂ ਨੌਲੇਜ ਹੁੰਦੀ। ਆਹ ਵੀਡੀਓ ਸ਼ੇਅਰ।
ਆਹ ਦੇਖੋ ਜੀ, ਆ ਬੱਸ ਵੀ ਫਿਰ ਆ ਕੇ ਦੁਕਾਨ ਦੇ ਬਾਹਰ ਖੜੀ ਹੈ ਜੀ। ਇਹ ਬੱਸ ਦੇ ਸਵਿਮਿੰਗ ਪੂਲ ਦੇ ਲਏ ਤੇ ਨਜ਼ਾਰੇ ਆ ਦੇਖੋ ਜੀ। ਉਹਨਾਂ ਨੂੰ ਹੋ ਗਿਆ ਵਿਚਾਰੇ ਨੂੰ ਜ਼ੁਕਾਮ, ਦੇਖੋ ਉਹ ਨੱਕ ਉੱਪਰ ਨੂੰ ਚੱਕੀ ਖੜੀ ਹੈ ਵਿਚਾਰੀ, ਜ਼ੁਕਾਮ ਹੋ ਗਿਆ ਬੱਸ ਨੂੰ ਜੀ। ਇਹ ਸ਼ਾਪ ਦੇ ਬਾਹਰ ਖੜੀ ਹੈ ਆਪਣੀ ਦੇ ਜੀ। ਸੋ ਸਭ ਨੂੰ ਆਹੀ ਕਹੂੰਗਾ ਵੀ ਮੇਰਾ ਵੀਰੋ, ਭੈਣੋ, ਜਿਨ੍ਹਾਂ ਨੇ ਆਉਣਾ ਹੈ ਬਾਈਪਾਸ ਘੁੰਮ ਕੇ ਆ ਜਿਓ। ਬਹੁਤ ਬੁਰਾ ਹਾਲ ਹੈ, ਬਹੁਤ ਭੈੜਾ ਕੰਮ ਹੈ ਜੀ। ਚਲੋ ਤੁਹਾਨੂੰ ਪੁਲ ਦੇ ਦਰਸ਼ਨ ਕਰਾ ਦਿੰਦੇ ਹਾਂ। ਪੁਲ ਹੈਗਾ ਆਪਣਾ ਜੀ ਸਵਿਮਿੰਗ ਪੂਲ। ਇਹ ਸਰਕਾਰ ਨੂੰ ਬੇਨਤੀ ਕਰੂੰਗਾ ਪੁਲ ਦਾ ਨਾਮ ਚੇਂਜ ਕਰ ਦਿੱਤਾ ਜਾਵੇ, ਲਿਖਿਆ ਸਵਿਮਿੰਗ ਪੂਲ ਪੂਲ। ਸੋ ਧੰਨਵਾਦ ਜੀ, thank you ਜੀ।